Pawan Kumar Sharma Mister Asian Award Championship ਵਿਜੇਤਾ ਜਿੱਤਣ ਤੋਂ ਉਪਰੰਤ ਆਪਣੇ ਮਿੱਤਰ ਪਿਆਰੇ ਅਸੀਮ ਧਵਨ ਨੈਕਸ ਲੈਵਲ ਜਿਮ ਵਿਖੇ ਪਹੁੰਚੇ ਅਤੇ ਉੱਥੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਅਸੀਮ ਧਵਨ ਅਤੇ ਜਿੰਨੇ ਵੀ ਨੌਜਵਾਨ ਜਿਮ ਕਰਦੇ ਸਨ, ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਪਵਨ ਸ਼ਰਮਾ ਦੇ ਪਹੁੰਚਣ ਤੇ ਕੇਕ ਕੱਟਿਆ ਗਿਆ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਪਵਨ ਕੁਮਾਰ ਸ਼ਰਮਾ ਨੇ ਕਿਹਾ ਕਿ ਹਿੰਦੁਸਤਾਨ ਦੀ ਗਵਰਨਮੈਂਟ ਦੇ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਹੈ। ਪੰਜਾਬ ਦੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਨਸ਼ਾ ਛੱਡ ਕੇ ਖੇਡਾਂ ਵੱਲ ਧਿਆਨ ਦਿਓ, ਤੁਹਾਡਾ ਅਤੇ ਤੁਹਾਡੇ ਪੰਜਾਬ ਅਤੇ ਹਿੰਦੁਸਤਾਨ ਦਾ ਨਾਮ ਉੱਚਾ ਹੋਵੇਗਾ।
ਦੇ ਬਾਅਦ ਮਤਲਬ ਹੁਣ ਇੰਟਰਨੈਸ਼ਨਲ ਲੈਵਲ ਦੇ ਉੱਪਰ ਮੈਡਲ ਆਉਣੇ ਸਟਾਰਟ ਹੋਏ ਆ। ਇਸ ਤੋਂ ਪਹਿਲਾਂ ਵੀ ਮੈਂ ਸਾਊਥ ਏਸ਼ੀਆ ਵਿੱਚ ਵੀ ਮੈਡਲ ਲੈ ਕੇ ਆਇਆ ਸੀ ਦੋ ਮਹੀਨੇ ਪਹਿਲਾਂ, ਤੇ ਹੁਣ ਇਹ ਏਸ਼ੀਆ ਗੋਲਡ ਮੈਡਲ ਲੈ ਕੇ ਆਇਆ। ਗਵਰਨਮੈਂਟ ਵੱਲੋਂ ਕੋਈ ਅਹ, ਸਹੂਲਤ ਨਹੀਂ ਹੈ ਜੀ। ਜੋ ਵੀ ਆ ਖਰਚਾ ਵਗੈਰਾ ਸਭ ਕੁਝ, ਆਉਣ ਜਾਣ ਦਾ ਸਭ ਕੁਝ, ਮਤਲਬ ਖੁਦ ਦਾ ਖਰਚਾ ਕਰਕੇ ਜਾਈਦਾ ਜੀ, ਡਾਈਟ ਵਗੈਰਾ ਤੋਂ ਲੈ ਕੇ ਸਭ ਕੁਝ। ਗਵਰਨਮੈਂਟ ਵੱਲੋਂ ਮਤਲਬ ਸਾਡੀ ਗੇਮ ਨੂੰ ਕੋਈ ਸਹੂਲਤ ਨਹੀਂ ਹੈ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਗਵਰਨਮੈਂਟ ਨੂੰ ਕਿ ਸਾਡੀ ਗੇਮ ਵੱਲ ਬਿਲਕੁਲ ਧਿਆਨ ਦੇਣਾ ਚਾਹੀਦਾ, ਕਿਉਂਕਿ ਬਹੁਤ ਸਾਰਾ ਟੈਲੈਂਟ ਹੈ ਜਿਹੜਾ ਕਿ ਅੱਗੇ ਨਹੀਂ ਵੱਧ ਪਾ ਰਿਹਾ ਅਹ, ਅਹ, ਕੋਈ ਸਹੂਲਤ ਨਾ ਮਿਲਣ ਕਰਕੇ।
ਤੇ ਪਰ ਸਰ, ਵੇਖਣ ਨੂੰ ਮਿਲਦਾ ਪੰਜਾਬ ਜਿਹੜਾ ਕਿ ਲੇਕਿਨ ਨਸ਼ਿਆਂ ਵਿੱਚ ਗਲਤਾਨ ਹੁੰਦਾ ਜਾ ਰਿਹਾ, ਕੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਨਾ?
ਇਹੀ ਅਪੀਲ ਕਰਨਾ ਚਾਹੂੰਗਾ ਕਿ ਅਹ, ਇਹ ਸਭ ਨਸ਼ਿਆਂ ਨੂੰ ਛੱਡ ਕੇ ਜਿਮ ਵਾਲੇ ਪਾਸੇ ਆਓ ਜੀ, ਠੀਕ ਹੈ ਜੀ। ਚੰਗੀ ਡਾਈਟ ਖਾਓ, ਚੰਗਾ ਖਾਣਾ ਪੀਣਾ, ਉਹ ਜਿਹੜਾ ਆਪਣਾ ਪੁਰਾਣਾ ਪੰਜਾਬ ਸੀਗਾ, ਰੰਗ ਦਾ ਵਸਦਾ ਪੰਜਾਬ, ਉਹ ਆਪਾਂ ਵਾਪਸ ਲੈ ਕੇ ਆਈਏ।
ਪਰ ਜਿਸ ਤਰ੍ਹਾਂ ਤੁਹਾਨੂੰ ਤੁਸੀਂ ਤੇ ਇਸ ਚੀਜ਼ ਦਾ ਬਾਬਾ ਸ਼ਰੀਰ ਬਣਾ ਲਿਆ, ਤੁਹਾਡਾ ਨਾਮ ਵੀ ਹੋਇਆ, ਪਰ ਕਈ ਘਰਾਂ ਵਿੱਚ ਜਿਹੜੇ ਬਹੁਤ ਗਰੀਬ ਨੇ, ਇਸ ਪਾਸੇ ਨਹੀਂ ਆ ਪਾਉਂਦੇ, ਫਿਰ ਕਿਸ ਤਰ੍ਹਾਂ ਗਵਰਨਮੈਂਟ ਨੂੰ ਕੀ ਆ?
ਇਹ ਇਹ ਤਾਂ ਗਵਰਨਮੈਂਟ ਨੂੰ ਹੈਲਪ ਕਰਨੀ ਚਾਹੀਦੀ ਹੈ ਨਾ ਜੀ। ਉਹੀ ਮੈਂ ਕਹਿ ਰਿਹਾ ਕਿ ਕਈ ਗਰੀਬ ਘਰਾਂ ਵਿੱਚ ਜਿਹੜਾ ਟੈਲੈਂਟ ਹੈਗਾ ਬਹੁਤ ਜ਼ਿਆਦਾ, ਮਤਲਬ ਵੀ ਬ੍ਰਾਈਟ ਫਿਊਚਰ ਹੈ, ਪਰ ਉਹ ਅੱਗੇ ਨਹੀਂ ਆ ਪਾ ਰਿਹਾ। ਇਹ ਗਵਰਨਮੈਂਟ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਬਹੁਤ ਨੀਚੇ ਲੈਵਲ ਤੇ ਬੰਦੇ ਆ, ਉਹਨਾਂ ਦੀ ਪਲੀਜ਼ ਹੈਲਪ ਕੀਤੀ ਜਾਵੇ ਤਾਂ ਕਿ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਇੰਡੀਆ ਦਾ ਨਾਮ ਰੋਸ਼ਨ ਕਰ ਸਕਣ।
ਇਹ ਤੁਸੀਂ ਅੱਜ ਕਿੱਥੇ ਪਹੁੰਚੇ?
ਹਾਂਜੀ?
ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ?
ਅੱਜ ਮੈਂ ਇੱਥੇ Tarn Taran next level gym ਜਿਹੜਾ ਅਸੀਂ ਭਾਈ ਦਾ ਇੱਥੇ।
Next level ਕਿਸ ਤਰ੍ਹਾਂ ਦਾ ਲੱਗਾ ਇਹਨਾਂ ਦਾ ਸਵਾਗਤ?
ਬਹੁਤ ਵਧੀਆ ਜੀ। ਮੈਂ ਇਹ ਤੇ ਮਤਲਬ ਲਾਸਟ ਵਾਰੀ ਵੀ ਜਦੋਂ ਆਇਆ ਤੇ ਇਹਨਾਂ ਨੇ ਮ- ਬਹੁਤ ਵਧੀਆ ਸਵਾਗਤ ਕੀਤਾ ਸੀਗਾ, ਤੇ ਇਹੀ ਮਤਲਬ ਕਿ ਬੰਦੇ ਆ ਜਿਹੜਾ ਮਤਲਬ ਕਿ ਥੋੜਾ ਮਤਲਬ ਹੈਲਪ ਕਰਦੇ ਪਏ ਆ, ਠੀਕ ਹੈ ਜੀ। ਬਾਕੀ ਤੇ ਕੋਈ ਹੈ ਨਹੀਂ ਇਹ ਵੱਲ ਬੰਨੇ।
ਕੋਈ ਢੋਲ ਵੱਜੇ ਹੋਣ ਕਿਤੇ ਵੀ?
ਨਾ ਨਾ, ਕੋਈ ਨਹੀਂ।
ਇੱਥੇ?
ਹਾਂ, ਮਤਲਬ ਸ਼ੁਰੂ ਤੋਂ ਇੱਥੇ ਪਿਆਰ ਹੈ ਜੀ, ਤੇ ਇੱਕ ਮਤਲਬ ਜਿਮ ਵੀ ਬਹੁਤ ਵਧੀਆ ਤੇ ਇਨਸਾਨ ਬਹੁਤ ਵਧੀਆ।
ਨੌਜਵਾਨਾਂ ਨੂੰ ਕੀ ਅਪੀਲ ਕਰੋ?
ਇਹੀ ਅਪੀਲ ਕਰਨਾ ਚਾਹੂੰਗਾ ਭਾਜੀ ਕਿ ਨਸ਼ੇ ਨੁਸ਼ੇ ਛੱਡ ਕੇ ਤੇ ਇਧਰਲੇ ਬੰਨੇ ਜ਼ਰੂਰ ਆਉਣ ਤੇ ਜਿਮ ਵਗੈਰਾ ਆਉਣਾ ਤੇ ਨੈਕਸਟ ਲੈਵਲ ਜਿਮ ਜ਼ਰੂਰ ਆਓ ਜੀ, ਠੀਕ ਹੈ ਜੀ। ਸਾਰੀਆਂ ਸਹੂਲਤਾਂ ਇੱਥੇ ਹੈਗੀਆਂ ਤੇ ਵਧੀਆ ਜਿਮ ਹੈ ਜੀ।
ਸਰ, ਤੁਹਾਡਾ ਨਾਮ?
ਅਸੀਮ ਧਵਨ।
ਅਸੀਮ ਧਵਨ ਜੀ, ਅੱਜ ਤੁਹਾਡੇ ਕੋਲ ਪਵਨ ਕੁਮਾਰ ਸ਼ਰਮਾ ਜੀ ਏਸ਼ੀਅਨ ਜਿਹੜੀ ਤੁਹਾਡੇ ਕੋਲ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਜੀ, ਬਹੁਤ ਕੋਈ ਸਹੂਲਤ ਨਹੀਂ ਹੈ ਜੀ। ਦੇਖੋ, ਅੱਜ ਵੀ ਕਿਸੇ ਨਾ ਕਿਸੇ ਗਵਰਨਮੈਂਟ ਦੇ ਕਿਸੇ ਨਾ ਕਿਸੇ ਆਫੀਸਰ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ। ਕਿਸੇ ਨੇ ਕੋਈ ਸਵਾਗਤ ਨਹੀਂ ਕੀਤਾ ਜੀ। ਬਿਲਕੁਲ ਹੈਲਪ ਨਹੀਂ ਕਰਦੇ, ਬਿਲਕੁਲ ਮੋਟੀਵੇਟ ਨਹੀਂ ਕਰਦੇ।
ਤੁਸੀਂ ਕੀ ਮੰਗ
ਅਹ ਸਰਕਾਰ ਤੋਂ ਇਹੋ ਮੰਗ ਕਰਦੇ ਆ ਜੀ, ਜੇ ਨਸ਼ਿਆਂ ਨੂੰ ਆਪਾਂ ਦੂਰ ਕਰਨਾ ਚਾਹੁੰਦੇ ਆ, ਪੰਜਾਬ ਚੋਂ ਕੱਢਣਾ ਚਾਹੁੰਦੇ ਆ, ਤੇ ਗੇਮ ਵੱਲ ਨੂੰ ਕੋਈ ਨਾ ਕੋਈ ਜ਼ਰੂਰ ਕੋਈ ਨਾ ਕੋਈ ਪਾਲਿਸੀ ਲੈ ਕੇ ਆਉਣ, ਜਿਹਦੇ ਨਾਲ ਇੱਕ ਗੇਮ ਵਾਲਾ ਬੰਦਾ, ਇੱਕ ਐਥਲੈਟਿਕ ਵਾਲਾ ਬੰਦਾ ਇਸ ਗੇਮ ਦੇ ਵਿੱਚ ਆਉਣਾ ਚਾਹਵੇ, ਉਹਨੂੰ ਕੋਈ ਨਾ ਕੋਈ ਦਿੱਤਾ ਜਾਵੇ ਜ਼ਰੂਰ, ਕੋਈ ਨਾ ਕੋਈ ਹੈਲਪ ਕੀਤੀ ਜਾਵੇ।